ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਹਰਜਿੰਦਰ ਨਾਲ ਮਿਲਾਉਣੇ ਆ ਤੇ ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ ਤੇ ਕਰਾਉਣੇ ਆ ਬਾਈ ਤੋਂ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕੰਟੀਨਿਊ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਠੀਕ ਠਾਕ ਬਾਈ, ਵਧੀਆ। ਆਪਣੇ ਦੱਸੋ ਜੀ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਬਹੁਤ ਵਧੀਆ ਚੱਲ ਰਿਹਾ ਬਾਈ।
ਅੱਛਾ, ਕਰੀਏ ਵੀਡੀਓ ਕੰਟੀਨਿਊ ਬਾਈ?
ਹਾਂਜੀ ਬਾਈ।
ਫਾਰਮ ਟਰੈਕ 6055, 2020 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 7,60,000 ਰੁਪਏ ਡਿਮਾਂਡ।
ਫੁੱਲ ਟੌਪ ਮਾਡਲ ਆ ਬਾਈ, ਪਾਵਰ ਮੈਕਸ ਆ ਇਹ।
ਠੀਕ ਹੈ ਵੀਰੇ।
20 ਮਾਡਲ ਆ ਬਾਈ, 550 ਘੰਟਾ ਓਰੀਜਨਲ ਚੱਲਿਆ ਹੋਇਆ ਹੈਗਾ।
ਠੀਕ ਹੈ ਬਾਈ, ਦਿਖਾ ਦਿੰਦੇ ਮੀਟਰ ਦੇਖ ਲਈਏ ਬਾਈ?
ਹਾਂਜੀ ਬਾਈ। ਨਾਲ ਦੇ ਟਾਇਰ ਆ ਬਾਈ 20 ਮਾਡਲ ਦੇ।
ਇੱਕ ਮਿੰਟ, ਠੀਕ ਹੈ ਵੀਰੇ। ਕਿੰਨੇ ਪਰਸੈਂਟ ਹੋਣਗੇ ਬਈ? ਨਵੀਂ ਪਿਆ ਟਾਇਰ ਹੈ ਨਾ?
ਟਾਇਰ ਬਾਈ ਪਿਆ 90 ਪੈਸੇ ਬਾਈ।
ਅੱਛਾ ਵੀਰੇ, ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਬਾਈ ਸਾਰਾ ਫੱਟੀ ਡੰਡਾ ਸਾਰਾ ਨਾਲ ਆ ਬਾਈ, ਜਿਹੜਾ ਕੁਛ ਆਉਂਦਾ ਕੰਪਨੀ ਵੱਲੋਂ।
ਠੀਕ ਹੈ ਵੀਰੇ।
ਹਾਂਜੀ ਬਾਈ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 60 ਹਾਰਸ ਪਾਵਰ ਚ ਬਾਈ, ਟੌਪ ਮਾਡਲ ਟਰੈਕਟਰ ਹੈਗਾ।
ਠੀਕ ਹੈ ਵੀਰੇ।
ਹਾਂਜੀ।
ਕੀ ਹੈ ਜੀ ਮੂਹਰਲੇ ਟਾਇਰ ਬਾਈ?
ਫਰੰਟ ਵਾਲੇ ਟਾਇਰ ਬਾਈ ਵੱਡੇ ਲੱਗੇ ਹੋਏ ਹੈਗੇ, ਰੇਡੀਅਲ ਟਾਇਰ ਆ 9 50 9 16 ਦੇ ਬਾਈ ਜੀ।
ਠੀਕ ਹੈ ਬਾਈ।
ਹਾਂਜੀ, ਇਹ ਵੀ MRF ਦੇ ਲੱਗੇ ਹੋਏ ਆ ਬਾਈ।
ਠੀਕ ਹੈ ਬਾਈ, ਇਹਦੀ NOC ਮਿਲ ਜੂ ਬਾਈ?
ਹਾਂਜੀ ਬਾਈ, HR number ਆ, NOC ਬਾਈ ਲੈ ਕੇ ਦੇਵਾਂਗੇ।
ਠੀਕ ਹੈ ਬਾਈ, ਆਪਾਂ ਲੋਨ ਵੀ ਕਰਾ ਦਿੰਦੇ ਟਰੈਕਟਰਾਂ ਦੇ ਬਾਈ?
ਨਹੀਂ, ਲੋਨ ਨਹੀਂ ਕਰਾਉਂਦੇ ਬਾਈ ਆਪਾਂ।
ਠੀਕ ਹੈ ਬਾਈ।
ਹਾਂਜੀ ਬਾਈ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ 7,60,000 ਰੁਪਏ ਡਿਮਾਂਡ।
ਹਾਂਜੀ ਬਾਈ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਜੀ?
ਬਾਈ ਕਰਦਾ ਹਾਂ ਮਾਣ ਤਾਨ ਮੌਕੇ ਤੇ ਬਾਈ ਪੂਰਾ।
ਦੱਸ ਦਿੰਦੇ ਬਾਈ ਮਾੜਾ ਜਿਹਾ।
740 ਦਾ ਛੱਡ ਦਾਂਗੇ ਬਾਈ।
ਜੇ ਕੋਈ ਵੀਡੀਓ ਦੇਖ ਕੇ ਆਉਂਦਾ ਬਾਈ?
ਕਰਦਾ ਹਾਂ 5-7 ਹਜ਼ਾਰ ਹੋਰ ਕਰ ਦਾਂਗੇ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਜੌਂਡੀਅਰ।
52 4 ਆ ਬਾਈ, 10 ਵਟੇ 11 ਮਾਡਲ ਹੈਗਾ।
ਠੀਕ ਹੈ।
ਪੰਜਾਬ ਨੰਬਰ ਇਹ ਨਾਲ ਬਠਿੰਡੇ ਦਾ ਨੰਬਰ ਆ ਬਾਈ ਜੀ।
ਠੀਕ ਹੈ ਜੀ, ਡਿਮਾਂਡ ਹੈਗੀ ਆ ਬਾਈ ਜੀ 3,90,000।
3,90,000 ਰੁਪਏ ਡਿਮਾਂਡ ਆ ਬਾਈ ਜੀ।
ਠੀਕ ਹੈ।
ਮਗਰਲੇ ਟਾਇਰ ਪਏ ਆ 60 65 ਪੈਸੇ ਬਾਈ, ਮੂਹਰਲੇ ਟਾਇਰ 80 85 ਪੈਸੇ ਜੀ।
ਠੀਕ ਹੈ ਬਾਈ, ਜੇ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਬਾਈ ਸਾਰਾ ਰੰਗ ਰਹੇ ਇਹਨਾਂ ਦਾ, ਸ਼ੋਅ ਸ਼ੂ ਤੇ ਰੰਗ ਮਰਾੜਾਂ ਦੇ ਬਾਈ ਕਿਤੇ ਵੱਜਿਆ ਨਹੀਂ ਹੋਇਆ।
ਠੀਕ ਹੈ ਬਾਈ, ਇਹ ਡਿਸਟ੍ਰੀਬਿਊਟਰ ਆਉਂਦਾ ਬਾਈ ਕਿ ਆਉਂਦਾ ਨਹੀਂ ਇਹ ਚ?
ਨਹੀਂ, ਡਿਸਟ੍ਰੀਬਿਊਟਰ ਨਹੀਂ ਆਉਂਦਾ ਬਾਈ ਇਹਦੇ।
ਠੀਕ ਹੈ ਬਾਈ, ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਬਾਈ 50 ਪਾਵਰ ਚ ਆਉਂਦਾ ਬਾਈ।
50 ਹਾਰਸ ਪਾਵਰ ਚ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਹਾਂਜੀ ਬਾਈ, ਡੰਡਾ ਫੱਟੀ ਸਾਰਾ ਕੁਝ ਮਿਲੂਗਾ ਬਾਈ।
ਠੀਕ ਹੈ ਬਾਈ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਾਈ ਪਏ ਆ 60 65 ਪੈਸੇ ਬਾਈ, ਅਗਲੇ ਟਾਇਰ ਪਏ 80 85 ਪੈਸੇ ਜੀ।
ਠੀਕ ਹੈ ਬਾਈ, ਇਹਦੇ ਨਾਲ NOC ਤਾਂ ਨਹੀਂ ਮਿਲਣੀ ਬਾਈ ਕਿ ਮਿਲ ਜੂ?
ਨਹੀਂ ਬਾਈ, ਇਹਦੇ ਵਾਸਤੇ ਲੋੜ ਨਹੀਂ, ਉਹਦੀ ਪੰਜਾਬ ਦਾ ਲੋਕਲ ਨੰਬਰ ਹੀ ਹੈ ਬਠਿੰਡਾ ਨੰਬਰ।
ਜੇ ਹਰਿਆਣੇ ਵਾਲੇ ਬੰਦਾ ਲੈਂਦਾ ਕੋਈ ਬਾਈ?
ਹਾਂਜੀ ਬਾਈ, ਹਰਿਆਣਾ ਦੇ ਬੰਦੇ ਨੂੰ NOC ਮਿਲ।
ਠੀਕ ਹੈ ਬਾਈ, ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਇਹਦੀ 3,90,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
3,65,000 ਦਾ ਟਰੈਕਟਰ ਛੱਡ ਦਾਂਗੇ ਬਾਈ।
ਠੀਕ ਹੈ ਬਾਈ, ਬਾਅਦ ਵਿੱਚ ਤਸੱਲੀ ਕਰਕੇ ਲੈ ਜਾ ਬੰਦਾ ਨਾ।
ਹਾਂਜੀ ਬਾਈ, ਕੋਈ ਜ਼ਿੰਮੇਵਾਰੀ ਹੈ।
ਹਾਂਜੀ ਵੀਰੇ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੋ ਬਾਈ ਆਪਣੀ?
ਹਾਂਜੀ, ਫੁੱਲ ਜ਼ਿੰਮੇਵਾਰੀ ਹੈ ਬਾਈ।
ਠੀਕ ਹੈ ਬਾਈ, ਇਹ ਤੋਂ ਬਾਅਦ ਬਾਈ ਆਪਣੇ ਕੋਲੇ?
ਬਾਈ ਸੱਤ ਇੱਕ ਆ ਫਾਰਮ ਟਰੈਕ 60 ਆ ਬਾਈ।
ਫਾਰਮ ਟਰੈਕ 60, 2016।
ਕਲਾਸਿਕ ਮਾਡਲ ਹੈ ਬਾਈ ਜੀ, 2016 ਮਾਡਲ ਹੈਗਾ।
ਠੀਕ ਹੈ ਬਾਈ।
ਹਰਿਆਣਾ ਨੰਬਰ ਆ ਬਾਈ, NOC ਲੈ ਕੇ ਦੇਵਾਂ, 4,96,000 ਰੁਪਏ ਡਿਮਾਂਡ ਹੈ ਜੀ।
ਠੀਕ ਹੈ ਬਾਈ, 4,96,000 ਰੁਪਏ ਡਿਮਾਂਡ।
4.5 ਲੱਖ ਦਾ ਟਰੈਕਟਰ ਦੇ ਦਾਂਗੇ ਬਾਈ ਆਪਾਂ।
ਠੀਕ ਹੈ ਬਾਈ, ਜੇ ਰੰਗ ਦੀ ਗੱਲ ਕਰੀਏ ਬਾਈ ਇਹਦੇ?
ਰੰਗ ਬਾਈ ਸ਼ੋ ਮਗਰਾੜ ਸਾਰਾ ਓਰੀਜਨਲ ਆ ਬਾਈ।
ਠੀਕ ਹੈ ਬਾਈ।
ਇਹਦੇ ਰੰਗ ਪੇਂਟ ਇਹਦੇ ਵੱਜਿਆ ਨਹੀਂ ਹੋਇਆ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਬਾਈ ਇਹ 55 ਪਾਵਰ ਚ ਆਉਂਦਾ ਬਾਈ।
ਅੱਛਾ, ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਾਈ ਮਗਰਲੇ ਨਵੇਂ ਹੈਗੇ, 90 ਪੈਸੇ ਟਾਇਰ ਪਏ ਆ ਬਾਈ।
ਹਾਂਜੀ ਵੀਰੇ।
ਮੂਹਰਲੇ 60 ਪੈਸੇ ਟਾਇਰ ਆ ਬਾਈ।
ਠੀਕ ਹੈ ਵੀਰੇ, ਬੇਸ ਸਾਰਾ ਉਸ ਨਾਲ ਹੀ ਮਿਲੂ ਬਾਈ, ਸਪੀਕਰ?
ਹਾਂਜੀ ਬਾਈ, ਡੈਕ ਕਨੋਪੀ ਸਾਰਾ ਕੁਝ ਨਾਲ ਦੇਵਾਂਗੇ।
ਠੀਕ ਹੈ ਬਾਈ, ਫਾਈਬਰ ਵਾਲੀ ਛਤਰੀ ਸਾਰਾ ਉਸ। ਹਰਿਆਣਾ ਨੰਬਰ ਸੀਗੇ ਪੰਜਾਬ ਬਾਈ ਇਹ?
ਬਾਈ ਜੀ ਇਹ ਹਰਿਆਣਾ ਨੰਬਰ ਹੈ, ਇਹਦੀ ਆਪਾਂ NOC ਲੈ ਲਾਂਗੇ ਜਿੱਥੋਂ ਦੀ ਚਾਹੀਦੀ ਹੋਊ ਬਾਈ।
ਠੀਕ ਹੈ ਵੀਰੇ। ਠੀਕ ਹੈ ਬਾਈ, ਡਿਮਾਂਡ ਤਾਂ ਜੀ ਆਪਣੀ ਵੀਰੇ 4,96,000 ਰੁਪਏ ਡਿਮਾਂਡ, ਕਿੰਨੇ ਦਾ ਛੱਡ ਦਾਂਗੇ ਬਾਈ ਇਹ?
4.5 ਲੱਖ ਦਾ ਟਰੈਕਟਰ ਦੇ ਦਾਂਗੇ ਬਾਈ ਆਪਾਂ।
ਠੀਕ, ਜੈਸ ਨੋ ਹੀ ਆ ਬਾਈ?
ਹਾਂਜੀ ਬਾਈ।
ਜੇ ਕੋਈ ਵੀਡੀਓ ਦੇਖ ਕੇ ਹੋਰ ਕਰੋਗੇ ਮਾਣ ਤਾਣ?
ਕਰ ਦਾਂਗੇ ਬਾਈ ਮੌਕੇ ਤੇ ਵੀ 2-4 ਹਜ਼ਾਰ।
ਠੀਕ ਹੈ ਬਾਈ।
ਟਰੈਕਟਰ ਦੀ ਜ਼ਿੰਮੇਵਾਰੀ ਹੈ ਬਾਈ।
ਠੀਕ ਹੈ ਬਾਈ, ਮੈਂ ਹੁਣ ਕਾਪੀ ਕਾਗਜ਼ ਹੁੰਦੀ, ਕਾਪੀ ਕਾਗਜ਼ ਜ਼ਿੰਮੇਵਾਰੀ ਹੈ ਨਾ?
ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ ਬਾਈ।
ਬਾਹ ਕੇ ਤਸੱਲੀ ਕਰਕੇ ਲੈ ਜੇ ਬੰਦਾ।
ਹਾਂਜੀ ਬਾਈ।
ਠੀਕ ਹੈ ਬਾਈ, ਇਸ ਤੋਂ ਬਾਅਦ ਬਾਈ ਆਪਣੇ ਕੋਲ
60 55 22 ਮਾਡਲ ਟਰੈਕਟਰ ਬਾਈ।
ਫਾਰਮ ਟਰੈਕ 6055 2022 ਮਾਡਲ, ਡਿਮਾਂਡ ਹੈ ਬਾਈ 7,95,000 ਰੁਪਏ ਡਿਮਾਂਡ। ਬਾਈ ਇਹ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਬਾਈ ਸਾਰਾ ਰੰਗ ਓਰੀਜਨਲ ਵਾਲਾ ਟਰੈਕਟਰ, 700 ਘੰਟਾ ਚੱਲਿਆ ਹੋਇਆ ਬਾਈ।
ਅੱਛਾ ਵੀਰੇ, ਦਿਖਾ ਦਈਏ ਮੀਟਰ ਬਾਈ?
ਹਾਂਜੀ ਬਾਈ। ਹਾਂਜੀ, ਦਿਖਾ ਦਿਓ। 700 ਕੁਛ ਘੰਟੇ ਚੱਲਿਆ ਹੋਇਆ ਬਾਈ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਾਈ 90 ਪੈਸੇ ਹੈਗੇ ਆ।
ਅੱਛਾ, ਚਾਰ
ਨਾਲ, ਹਾਂਜੀ, ਨਾਲ ਦੇ ਟਾਇਰ ਆ ਬਾਈ, 22 ਮਾਡਲ ਦੇ ਸਾਰੇ।
ਠੀਕ ਹੈ ਬਾਈ, ਕਿੰਨੇ ਹਾਰਸ ਪਾਵਰ ਚ ਆ ਗਿਆ ਬਾਈ ਇਹ?
ਬਾਈ 60 HP ਵਾਲਾ ਟਰੈਕਟਰ ਆ, ਫੁੱਲ ਟੌਪ ਮਾਡਲ ਚ ਬਾਈ, ਝੋਟੇ ਗੇਅਰ ਵਾਲਾ।
ਠੀਕ ਹੈ ਬਾਈ।
ਹਾਂਜੀ, ਇਸ ਤੋਂ ਬਾਅਦ ਇਹ CRD ਆ ਗਏ ਬਾਈ, ਇਹ ਨੌਨ CRD ਚ ਆ ਟਰੈਕਟਰ।
ਅੱਛਾ ਬਾਈ।
ਹਾਂਜੀ।
ਉਹ CRD ਦਾ ਮਤਲਬ ਕੀ ਹੁੰਦਾ ਬਾਈ ਇਹ?
ਬਾਈ CRD ਬਾਅਦ ਨਵੀਂ ਤਕਨੀਕ ਆ ਗਈ, 50 HP ਤੋਂ ਬਾਅਦ ਟਰੈਕਟਰ ਆ ਗਏ।
ਅੱਛਾ ਅੱਛਾ ਵੀਰੇ, ਠੀਕ ਠੀਕ ਹੈ ਬਾਈ।
ਹਾਂਜੀ, ਇਹ DI tractor ਆ ਗਏ। ਹਾਂਜੀ।
ਡਿਮਾਂਡ ਤਾਂ ਹੈਗੀ ਬਾਈ ਆਪਣੀ 7,95,000 ਰੁਪਏ ਡਿਮਾਂਡ, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
7,70,000 ਦਾ ਛੱਡ ਦਾਂਗੇ ਬਾਈ।
ਠੀਕ ਹੈ ਬਾਈ, ਇਸ ਤੋਂ ਬਾਅਦ ਬਾਈ?
ਬਸ ਬਾਈ।
ਅੱਛਾ ਬਾਈ, ਜੇ ਬਾਈ ਆਪਣੇ ਕੋਲ ਕੋਈ ਕਿਸੇ ਕੋਲ ਲੈਣ ਆਉਂਦਾ ਟਰੈਕਟਰ, ਕੋਈ ਮਾੜੀ ਮੋਟੀ ਪੇਮੈਂਟ ਦੀ ਕੋਈ ਦਿੱਕਤ ਆਉਂਦੀ ਆ, ਅੱਗੇ ਪਿੱਛੇ ਕਰ ਲੈਂਦੇ ਪੇਮੈਂਟ ਬਾਈ?
ਹਾਂਜੀ ਬਾਈ, ਉਹ ਆਪਣੀ ਕੋਈ ਜ਼ਿੰਮੇਵਾਰੀ ਬੰਦਾ ਨਾਲ ਹੋਊਗਾ ਤਾਂ ਆਪਾਂ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਬਾਈ।
ਅੱਛਾ ਵੀਰੇ।
ਹਾਂਜੀ ਬਾਈ।
ਵੀ ਟਰੈਕਟਰ ਕਿੰਨੇ ਟਾਈਮ ਦੀ ਤਸੱਲੀ ਕਰਕੇ ਲੈ ਲੇ ਬੰਦਾ?
ਟਰੈਕਟਰ ਬਾਈ 6 ਮਹੀਨੇ ਦੀ ਤਸੱਲੀ ਆ ਆਪਣੀ।
ਅੱਛਾ ਬਾਈ।
ਬਾਕੀ ਬਾਈ ਤੇਲ ਪਾਣੀ ਸਹੀ ਬਦਲੀ ਜਾਵੇ, ਤਸੱਲੀ ਆ ਟਰੈਕਟਰ, ਨਵੇਂ ਟਰੈਕਟਰ ਹੁੰਦੇ ਆਪਣੇ ਕੋਲੇ।
ਅੱਛਾ ਅੱਛਾ।
ਹਾਂਜੀ ਬਾਈ।
ਕੋਈ 6 ਮਹੀਨੇ ਦੇ ਅੰਦਰ ਵੀ ਜੇ ਕੋਈ ਮਾੜਾ ਮੋਟਾ ਕੋਈ ਹੁੰਦਾ ਹਨਾ?
ਨਹੀਂ ਨਹੀਂ ਬਾਈ, ਜ਼ਿੰਮੇਵਾਰੀ ਆ ਫੁੱਲ, ਆਪਾਂ ਨੂੰ ਕੋਈ ਦਿੱਕਤ ਨਹੀਂ ਬਾਈ।
ਠੀਕ ਹੈ ਵੀ 6 ਮਹੀਨੇ।
ਉਹ ਤਾਂ ਐਂ ਹੁਣ ਵਾਹੁਣ ਦੇ ਸਾਰੇ ਬਾਈ ਜ਼ਿਮੀਦਾਰ ਤੇ ਮੰਨ ਲਾ ਵੀ ਤੇਲ ਪਾਣੀ ਦੇਖੇ ਸਹੀ ਟਰੈਕਟਰ ਨੂੰ, ਕੋਈ ਨਹੀਂ, ਆਪਣਾ ਮੌਕੇ ਤੇ ਵਾਹ ਕੇ ਲੈ ਜੇ ਤਾਂ ਵੀ ਕੋਈ ਚੱਕਰ ਨਹੀਂ।
ਹਾਂਜੀ ਵੀਰੇ। ਠੀਕ ਹੈ ਬਾਈ।
ਹਾਂਜੀ ਬਾਈ।
ਮੈਂ ਮੇਨ ਉਹੀ ਹੈ ਬਾਈ, 6 ਮਹੀਨੇ ਦੀ ਗਾਰੰਟੀ ਕੋਈ ਨਹੀਂ ਦਿੰਦਾ ਹਨਾ, ਏਡੀ ਏਡੀ ਗਾਰੰਟੀ ਦੇ ਦਿੱਤੀ ਤੁਹਾਨੂੰ, ਆਪਦੇ ਸਾਧਨਾਂ ਤੇ ਮਾਣ ਆ ਤਾਂ ਹੀ ਦਿੰਦੇ ਯਾਰ।
ਹਾਂਜੀ ਬਾਈ।
ਠੀਕ ਹੈ ਬਾਈ, ਡਿਮਾਂਡ ਤਾਂ ਹੈਗੀ ਹੈ ਬਾਈ ਆਪਣੇ ਇਹਦੇ 7,95,000 ਰੁਪਏ ਡਿਮਾਂਡ, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਬਾਈ 770 ਦਾ ਦੇ ਦਾਂਗੇ ਬਾਈ।
ਠੀਕ ਹੈ ਬਾਈ ਜੀ।
ਕੰਪਨੀ ਵੱਲੋਂ ਬਾਈ ਨਿਸ਼ਾਨੀਆਂ ਉਵੇਂ ਹੀ ਪਈਆਂ ਟਰੈਕਟਰ ਦੇ ਨਟਾਂ ਦੇ, ਕੰਪਨੀ ਚੈੱਕ ਦੀਆਂ ਹੁੰਦੀਆਂ ਨਿਸ਼ਾਨੀਆਂ ਸਾਰੀਆਂ ਉਵੇਂ ਹੀ ਪਈਆਂ ਬਾਈ।
ਹਾਂਜੀ ਵੀਰੇ, ਸਮਾਈ ਚ ਆ ਫਿਰ ਫੁੱਲ ਬਾਈ।
ਹਾਂਜੀ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਵੀਰੇ ਆਪਣਾ।
ਕੰਟੈਕਟ ਨੰਬਰ 94652 ਬਾਈ 88752।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
Thank you by.
Okay ਵੀਰੇ।